ਲਓ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਅੱਜ ਆਪਾਂ ਆਏ ਹਾਂ ਜੀ ਪਿੰਡ ਛੀਨਾ ਬਿਧੀ ਚੰਦ ਜੀ ਤੇ ਆਪਣੇ ਉਮਰ ਛੀਨਾ ਸਾਹਿਬ ਜੀ ਨਾਲ ਕੋਲ। ਇਹਨਾਂ ਨੇ ਜਿਹੜਾ ਵਾ ਇਹਨਾਂ ਵੱਲੋਂ ਜਿਹੜਾ ਟੂਰਨਾਮੈਂਟ ਇੱਕ ਕਰਵਾਇਆ ਗਿਆ ਵਾ ਤੇ ਉਹਦੇ ਬਾਰੇ ਆਪਾਂ ਭਰਾਵਾਂ ਕੋਲ ਤੁਹਾਨੂੰ ਜਾਣਕਾਰੀ ਲੈ ਕੇ ਦਿੰਦੇ ਹਾਂ ਵੀ ਜਿਹੜਾ ਜਿਹੜਾ ਟੂਰਨਾਮੈਂਟ ਉੱਡਿਆ ਵਾ, ਕਿੰਨੀਆਂ ਛੱਤਾਂ ਉੱਡੀਆਂ, ਸਾਰਾ ਕੁਝ ਆਪਾਂ ਪੁੱਛਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਪਿਆਰ ਭਰੀ ਸਾਰਿਆਂ ਵੀਰਾਂ ਨੂੰ।
ਤੇ ਆਪਣੇ ਹਾਂਜੀ ਜੀ, ਤੇ ਆਪਣੇ ਬਾਬਾ ਜੀ ਦਾ ਨਾਮ ਦੱਸੋ ਜੀ।
ਇਹ ਆਪਣੇ ਮਾਸੜ ਜੀ ਆ,
ਹਾਂਜੀ ਹਾਂਜੀ।
ਨਾਂ ਦੱਸ।
ਹਰਪਾਲ।
ਹਰਪਾਲ ਸਿੰਘ।
ਹਾਂਜੀ, ਤੇ ਆਪਣੇ ਵੀਰ ਜੀ ਸਰਪੰਚ ਸਾਹਿਬ?
ਇਹ ਇਹ ਬਹਾਦਰ ਛੀਨਾ ਸਰਪੰਚ ਸਾਹਿਬ ਆਪਣੇ।
ਤੇ ਭਾਈ ਜਿਹੜੀਆਂ ਆਪਣੀਆਂ ਛੱਤਾਂ ਇਹਦੇ ਮਤਲਬ ਕਿ ਜਿਹੜੀ ਆਪਣੀ ਟੂਰਨਾਮੈਂਟ ਕਰਵਾਇਆ ਗਿਆ, ਇਸ ਬਾਰੇ ਥੋੜਾ ਜਿਹਾ ਆਪਣਾ ਨੌਲੇਜ ਦੱਸੋ ਆਪਣੇ ਭਰਾਵਾਂ ਨੂੰ ਜੀ।
ਹਾਂਜੀ, ਇਹ ਬਾਰਡਰ ਕਬੂਤਰ ਕਲੱਬ ਛੀਨਾ ਚੌਥਾ ਟੂਰਨਾਮੈਂਟ ਐਰਕੀ ਉਡਾਇਆ ਗਿਆ।
ਹਾਂਜੀ।
ਇਹਦੇ ਵਿੱਚ ਕੁੱਲ ਬਾਰਾਂ ਛੱਤਾਂ ਯਾਨੀ ਕਿ ਇੰਟਰ ਹੋਈਆਂ, ਬਾਰਾਂ ਛੱਤਾਂ ਉੱਡੀਆਂ ਤੇ ਪਿਓਰ ਦੇਸੀ ਕਬੂਤਰ ਉਡਾਏ ਗਏ ਇਹਦੇ ਵਿੱਚ, ਜਿਹਦੇ ਵਿੱਚ ਬੱਗਾ, ਲਾਲ ਚੀਨਾ, ਲਾਲ ਸਰਾ ਤੇ ਸਲੇਟੀ ਕਬੂਤਰ ਬਹਿਣ ਆ।
ਹਾਂਜੀ। ਹਾਂਜੀ।
ਪਿਓਰ ਦੇਸੀ ਯਾਨੀ ਕਿ ਸ਼ਾਹਖਰੇ ਛੀਨੇ ਯਾਨੀ ਕਿ ਇਹ ਕਬੂਤਰ ਉਡਾਏ ਗਏ ਆ।
ਠੀਕ ਹੈ, ਜਿਵੇਂ ਕਿ ਗੋਲਡਨ ਟੈਡੀ ਹੋ ਗਏ।
ਗੋਲਡਨ ਟੈਡੀ ਹੋ ਗਏ, ਇਹ ਚੀਜ਼ਾਂ ਯਾਨੀ ਕਿ ਪਿਓਰ ਦੇਸੀਆਂ ਨੂੰ ਆਪਾਂ ਅੱਗੇ ਲੈ ਕੇ ਤੁਰੇ ਆ।
ਹਾਂਜੀ ਹਾਂਜੀ ਹਾਂਜੀ।
ਯਾਨੀ ਕਿ ਦੇਸੀਆਂ ਦਾ ਆਪਾਂ ਹਰ ਸਾਲ ਸ਼ੌਂਕ ਵਧਾਉਣੇ ਆ, ਇਸ ਕਰਕੇ ਦੇਸੀਆਂ ਨੂੰ ਆਪਾਂ ਅੱਗੇ ਲੈ ਕੇ ਤੁਰੇ ਆ।
ਠੀਕ ਠੀਕ ਹੈ। ਤੇ ਇਸ ਵੇਲੇ ਦੀ ਅਪਡੇਟ ਕੀ ਹੈਗੀ ਛੀਨਾ ਸਾਹਿਬ?
ਹਾਂਜੀ, ਇਸ ਵੇਲੇ ਦੀ ਅਪਡੇਟ ਇਹ ਆ ਵੀ ਆਪਣੇ ਕਬੂਤਰ ਟੋਟਲ ਤਿੰਨ ਬਹਿ ਗਏ ਆ, ਇੱਕ ਬਾਰਡਰ ਤੋਂ ਪਹਿਲਾਂ ਬਹਿ ਗਿਆ ਸੀ ਤੇ ਦੋ ਆਪਣੇ ਬਾਰਾਂ ਤੋਂ ਪਲੱਸ ਬੈਠੇ ਆ।
ਹਾਂਜੀ। ਠੀਕ ਠੀਕ ਹੈ। ਤੇ ਦੂਜੀਆਂ ਛੱਤਾਂ ਬਾਕੀ?
ਹਾਂਜੀ, ਦੂਜੀਆਂ ਦਾ ਵੀ ਵੀਰ ਜੀ ਦੋ ਛੱਤਾਂ, ਜਿਹਦਾ ਇੱਕ ਦਾ ਇੱਕ ਕਬੂਤਰ ਬੈਠਾ, ਇੱਕ ਛੱਤ ਦਾ ਛੇ ਉੱਡਦੇ ਤੇ ਇੱਕ ਛੱਤ ਇਹੋ ਜਿਹੀ ਜਿਹਦੇ ਸੱਤੇ ਕਬੂਤਰ ਉੱਡਦੇ ਆ, ਤੇ ਬਾਕੀਆਂ ਛੱਤਾਂ ਦੇ ਕਿਸੇ ਦੇ ਤਿੰਨ ਬਹਿ ਗਏ ਆ, ਕਿਸੇ ਦੇ ਦੋ ਬਹਿ ਗਏ ਆ, ਕਿਸੇ ਦੇ ਚਾਰ ਬਹਿ ਗਏ ਆ।
ਹਾਂਜੀ ਹਾਂਜੀ।
ਹਾਂਜੀ,
ਤੇ ਆਪਣੇ ਇਨਾਮ ਕਿਹੜੇ ਕਿਹੜੇ ਆ ਇਸ ਕੱਪ 'ਚ?
ਆਪ ਇਹਦੇ ਵਿੱਚ ਯਾਨੀ ਕਿ ਐਂਟਰੀਆਂ ਤੋਂ ਵੱਖ ਇਨਾਮ ਆ, ਤੇ ਉਹਦੇ ਵਿੱਚ ਪਹਿਲਾ ਇਨਾਮ ਐਲ ਸੀ ਡੀ ਆ, ਦੂਸਰਾ ਇਨਾਮ ਕੂਲਰ ਆ, ਤੀਸਰਾ ਇਨਾਮ ਫਰਾਟਾ ਪੱਖਾ ਹੈ ਤੇ ਬੈਸਟ ਨੂੰ ਛੱਤ ਵਾਲਾ ਪੱਖਾ ਹੈ।
ਹਾਂਜੀ। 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 ਭਾਈ ਉਹ ਸਰਪੰਚ ਸਾਹਿਬ ਜੀ ਨਾਲ ਬਾਰੇ ਦੱਸ ਦਿਓ।
ਇਹਨਾਂ ਭਾਜੀ ਬੈਸਟ ਨੂੰ ਪੱਖਾ ਦੇਣਾ ਹੈ, ਐਂਟਰੀਆਂ ਤੋਂ ਇਲਾਵਾ ਬੈਸਟ ਨੂੰ ਪੱਖਾ ਦੇਣਾ ਹੈ, ਜਿਹਦਾ ਕਬੂਤਰ
ਹਾਂਜੀ ਹਾਂਜੀ। ਲਓ ਜੀ, ਆਪਣੇ ਸਰਪੰਚ ਸਾਹਿਬ ਜੀ ਨੇ ਤੇ ਇਹਨਾਂ ਤੋਂ ਜਿਹੜਾ ਵਾ ਪੱਖਾ ਅਨਾਉਂਸ ਕੀਤਾ ਗਿਆ ਵਾ ਜਿਹੜਾ ਪੱਖਾ, ਹਾਂਜੀ, ਬਹਾਦਰ ਬਾਹੂ ਜੀ।
ਬੈਸਟ ਨੂੰ ਬਹਾਦਰ ਬੋਗਾ ਉਹਨੂੰ ਯਾਨੀ ਕਿ
ਠੀਕ ਹੈ। ਤੇ ਆਪਣੀ ਜਿਹੜੀ ਛੱਤ ਹੈ ਇਹ ਕਿਸ ਨਾਮ ਤੋਂ ਉੱਡਦੀ ਹੈ?
ਇਹ ਉਮਰ ਛੀਨਾ ਦੇ ਨਾਂ ਤੋਂ ਛੱਤ ਉੱਡਦੀ ਆ। ਇਹ ਸਰਦਾਰ ਗੁਰਵਿੰਦਰ ਸਿੰਘ ਡੀਐਸਪੀ ਆਪਾਂ ਯਾਨੀ ਕਿ ਉਹਦੇ ਗਰੁੱਪ 'ਚ ਆ, ਛੀਨਾ ਗਰੁੱਪ ਦੇ ਵਿੱਚ ਆ।
ਹਾਂਜੀ ਹਾਂਜੀ।
ਇਹ ਸਾਡੀਆਂ ਦੋਵੇਂ ਛੱਤਾਂ ਛੀਨੇ ਗਰੁੱਪ 'ਚ ਉੱਡਦੀਆਂ, ਇੱਕ ਨੌਸ਼ਹਿਰੇ ਢਾਲੇ ਤੋਂ ਛੱਤ ਆ ਤੇ ਇੱਕ ਆਪਣੀ ਛੱਤ ਆ ਜਿਹੜਾ ਸਰਦਾਰ ਗੁਰਵਿੰਦਰ ਸਿੰਘ ਡੀਐਸਪੀ ਭਾਜੀ, ਹਾਂਜੀ ਉਹਨਾਂ ਦੀ, ਹਾਂਜੀ ਕੁੱਕੜਾਂ ਵਾਲੇ ਤੋਂ ਉਹਨਾਂ ਦੀ ਯਾਨੀ ਕਿ ਰਹਿਨਮਾਈ ਹੇਠ ਇਹ ਛੱਤ ਉੱਡਦੀ ਆ।
ਹਾਂਜੀ, ਡੀ ਐਸ ਪੀ, ਹਾਂਜੀ, ਅੰਮ੍ਰਿਤਸਰ ਤੋਂ ਕੁੱਕੜਾਂ ਵਾਲੇ।
ਹਾਂਜੀ, ਬਹੁਤ ਸਹਿਯੋਗ ਆ ਭਾਜੀ ਦਾ, ਮੋਢੇ ਨਾਲ ਮੋਢਾ ਜੋੜ ਕੇ ਆਪਣੇ ਨਾਲ ਖੜਦੇ ਭਾਜੀ ਹਰ ਥਾਂ, ਯਾਨੀ ਕਿ ਕਹਿੰਦੇ ਵੀ ਕਿਸੇ ਵੀ ਚੀਜ਼ ਦੀ ਲੋੜ ਹੋਵੇ ਤੁਸੀਂ ਦੱਸਿਓ ਜ਼ਰੂਰ।
ਚਲੋ ਬਹੁਤ। ਹਾਂਜੀ ਹਾਂਜੀ। ਤੇ ਨਾਲ ਆਪਣੇ ਭਾਈ ਜੀ ਨੂੰ ਪੱਖਾ ਦੇ।
ਪੱਖਾ ਦਿੱਤਾ ਜਾਣਾ।
ਹਾਂਜੀ ਜੀ, ਤੇ ਉਹ ਆਪਣੇ ਭਾਈ ਨੇ?
ਉਹ ਆਪਣਾ ਵੱਡਾ ਬ੍ਰਦਰ ਹੈ ਆਪਣਾ, ਉਹ ਵੀ ਸ਼ੌਂਕ ਕਰਦੇ ਆ, ਗੁਰਬੀਰ ਛੀਨਾ ਛੀਨਿਆਂ ਤੋਂ ਆ।
ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਇਹ ਆਪਣਾ ਦਇਆਵੀਰ ਲਈਆਂ ਵਾਲਾ, ਇਹਨੇ ਜਾਣੀ ਕਿ ਤੀਸਰੇ ਕਬੂਤਰ ਨੂੰ ਇਨਾਮ ਦੇਣਾ ਪੱਖਾ।
ਲਓ ਜੀ ਭਾਈ ਨੂੰ ਸਤਿ ਸ਼੍ਰੀ ਅਕਾਲ ਭਾਈ। ਹਾਂਜੀ, ਸਤਿ ਸ਼੍ਰੀ ਅਕਾਲ ਭਾਈ।
ਇਹ ਇਹ ਭੇਜਾ ਵੀਰ ਆਪਣਾ ਲਈਆਂ ਤੋਂ।
ਸਤਿ ਸ਼੍ਰੀ ਅਕਾਲ ਭਾਈ।
ਇਹ ਆਪਣੇ ਦੋ ਮੁਨਸਬ ਆਏ ਆ, ਇੱਕ ਮਾਸਟਰ ਜੀ ਆ ਤੇ ਇੱਕ ਇਹ ਵੀਰ ਮੁਨਸਬ ਆਇਆ ਨੌਸ਼ਹਿਰੇ ਢਾਲੇ ਤੋਂ।
ਅੱਛਾ ਜੀ। ਠੀਕ ਠੀਕ।
ਉਹ ਵੀਰ ਆਪਣਾ ਚੀਮਿਆਂ ਤੋਂ ਆਇਆ।
ਸਤਿ ਸ਼੍ਰੀ ਅਕਾਲ ਸਾਹਿਬ ਜੀ।
ਇਹ ਵੀਰ ਬਾਊ ਚੀਮਿਆਂ ਤੋਂ, ਇਹ ਉੱਥੋਂ ਆਇਆ ਤੇ ਇਹ ਆਪਣਾ ਇਹ ਵੀ ਨਾਲ ਹੀ ਚੀਮਿਆਂ ਤੋਂ ਵੀਰ ਆਇਆ।
ਹਾਂਜੀ ਜੀ।
ਹਾਂਜੀ।
ਤੇ ਛੀਨਾ ਸਾਹਿਬ ਜੀ, ਇਹ 'ਚ ਦੱਸੋ ਵੀ ਟੋਟਲ ਕਿੰਨੀਆਂ ਛੱਤਾਂ ਨੇ?
ਇਹਦੇ ਵਿੱਚ ਟੋਟਲ ਵੀਰ ਜੀ ਬਾਰਾਂ ਛੱਤਾਂ ਉੱਡੀਆਂ ਤੇ ਸੱਤ ਸੱਤ ਕਬੂਤਰ ਉਡਾਉਣ ਰੱਖੇ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਪਿਓਰ ਦੇਸੀ ਕਬੂਤਰ ਇਹ 'ਚ ਉੱਡੇ ਆ, ਕੋਈ ਬੱਗਾ, ਲਾਲ ਚੀਨਾ, ਲਾਲ ਸਿਰਾ, ਲਾਖਾ ਕੋਈ ਕਬੂਤਰ ਨਹੀਂ ਉੱਡਿਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਪਿਓਰ ਦੇਸੀ ਜਾਣੀ ਕਿ ਸ਼ੌਂਕ ਹੋਇਆ ਪਿਓਰ ਦੇਸੀਆਂ ਦਾ, ਹਰ ਸਾਲ ਇਹੀ ਹੁੰਦਾ ਹੈ ਪਿਓਰ ਦੇਸੀਆਂ ਦਾ ਸ਼ੌਂਕ।
ਹਾਂਜੀ ਹਾਂਜੀ।
ਹਾਂਜੀ, ਤੇ ਪਿਓਰ ਦੇਸੀਆਂ ਦਾ ਹੀ ਹੋਇਆ।
ਠੀਕ ਠੀਕ ਹੈ। ਤੇ ਇਸ ਵੇਲੇ ਦੀ ਅਪਡੇਟ ਕੀ ਜੇ ਆਪਣੇ ਕੋਲ?
ਇਸ ਵੇਲੇ ਦੀ ਅਪਡੇਟ ਆਪਣਾ ਵੀਰ ਜੀ ਤਿੰਨ ਕਬੂਤਰ ਟੋਟਲ ਬੈਠੇ ਆ, ਇੱਕ ਬਾਰਡਰ ਤੋਂ ਪਹਿਲਾਂ ਬਹਿ ਗਿਆ ਸੀ ਤੇ ਦੋ ਕਬੂਤਰ ਆਪਣੇ ਜਾਣੀ ਕਿ ਬਾਰਾਂ ਤੋਂ ਬਾਅਦ ਬੈਠੇ ਆ।
ਹਾਂਜੀ ਹਾਂਜੀ। ਠੀਕ ਠੀਕ ਹੈ। ਆਪਣੀ ਇਹ ਛੱਤ ਦੇ ਜੀ, ਆਹ ਛੱਤ ਦੇ ਆਪਣੇ, ਠੀਕ ਹੈ ਜੀ।
ਹਾਂਜੀ, ਇਹ ਛੱਤ ਤੋਂ। ਹਾਂਜੀ,
ਤਿੰਨ ਕਬੂਤਰ ਇਹ ਬੈਠੇ ਤੇ ਕਿੰਨੇ ਟੋਟਲ? ਸੱਤ ਜੇ?
ਸੱਤ ਕਬੂਤਰ ਡਾਊਨ ਰੱਖੇ ਆ।
ਠੀਕ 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 ਹੈ ਜੀ।
ਹਾਂਜੀ,
ਤੇ ਬਾਕੀ ਆਪਣੇ ਭਰਾਵਾਂ ਦਾ?
ਭਰਾਵਾਂ ਦੇ ਵੀ ਇਦਾਂ ਹੀ ਹੈ ਕਿ ਜਾਣੀ ਕਿ ਦੋ ਛੱਤਾਂ ਹੈ, ਜਿਹਦੇ ਇੱਕ ਛੱਤ ਆ ਉਹਦਾ ਇੱਕ ਬੈਠਾ ਤੇ ਇੱਕ ਛੱਤ ਆ ਉਹਦਾ ਕੋਈ ਨਹੀਂ ਅਜੇ ਬੈਠਾ, ਉਹ ਨੌਸ਼ਹਿਰੇ ਢਾਲੇ ਤੋਂ ਆ। ਉਹ ਵੀ ਛੱਤ ਦਾ ਤੁਹਾਨੂੰ ਜਾ ਕੇ ਸ਼ੌਂਕ ਕਰਾਵਾਂਗੇ, ਤੁਹਾਨੂੰ ਕਵਰੇਜ ਦੇਵਾਂਗੇ ਉਸ ਛੱਤ ਦੀ ਵੀ। ਠੀਕ ਹੈ ਵੀ।